ਰਮਨ ਦਾ ਚਿਹਰਾ ਮੁਰਝਾਇਆ ਹੋਇਆ, ਅੱਖਾਂ ਲਾਲ ਸੁੱਜੀਆਂ ਹੋਈਆਂ ਸੀ। ਆਪਣੇ ਆਪ ਤੇ ਕਾਬੂ ਪਾ ਉਹ ਉੱਠਿਆ ਤੇ ਅਲਮਾਰੀ ਖੋਲ੍ਹ ਕੇ ਆਪਣੇ ਕੱਪੜੇ ਕੱਢਣ ਲੱਗਿਆ। ਵਿੱਚ ਵਿੱਚ ਦੀ ਟੇਢੀਆਂ ਅੱਖਾਂ ਨਾਲ ਉਹ ਨਿੰਮੀ ਵੱਲ ਵੀ ਵੇਖ ਲੈਂਦਾ, ਜੋ ਸੁੱਕੇ ਹੋਏ ਕੱਪੜਿਆਂ ਦੀ ਤਹਿ ਲਾ ਰਹੀ ਸੀ। ਅੰਤ ਵਿੱਚ ਉਸਨੇ ਚੁੱਪੀ ਤੋੜੀ। ਤਾਂ ਕੀ ਫੈਸਲਾ ਲਿਆ ਤੂੰ, ਨਾਲ ਚੱਲਣਾ ਜਾਂ? ਉਸਦਾ ਪ੍ਰਸ਼ਨ ਸੁਣ ਕੇ ਨਿੰਮੀ ਦੇ ਦਿਲ ਵਿੱਚ ਇੱਕ ਟੀਸ ਜਿਹੀ ਉੱਠੀ। ਇਹ ਕੀ ਪ੍ਰਸ਼ਨ ਹੋਇਆ ਰਮਨ? ਉਸ ਟਾਈਮ ਦੇ ਹਾਲਾਤ ਕੁਝ ਹੋਰ ਸੀ, ਪਰ ਇਸ ਦਾ ਇਹ ਮਤਲਬ ਨਹੀਂ ਕਿ ਮੈਂ ਘਰ ਦੇ ਸੁੱਖ ਦੁੱਖ ਤੋਂ ਕਿਨਾਰਾ ਕਰ ਲਵਾਂਗੀ ਜਾਂ ਉਸ ਦੀ ਭਾਗੀਦਾਰ ਨਹੀਂ ਰਹੂੰਗੀ। ਮੈਂ ਜ਼ਰੂਰ ਜਾਵਾਂਗੀ। ਸੁਣ ਕੇ ਰਮਨ ਨੂੰ ਚੈਨ ਆਇਆ। ਠੀਕ ਹੈ, ਤਾਂ ਪੈਕ ਕਰ ਲੈ ਸਮਾਨ, ਕਹਿੰਦਾ ਹੋਇਆ ਉਹ ਕਮਰੇ ਤੋਂ ਬਾਹਰ ਨਿਕਲ ਗਿਆ। ਨਿੰਮੀ ਨੇ ਫਟਾਫਟ ਆਪਣੇ, ਰਮਨ ਦੇ ਤੇ ਬੇਟੇ ਨੀਰਜ ਦੇ ਕੱਪੜੇ ਪੈਕ ਕੀਤੇ ਤੇ ਹੋਰ ਜ਼ਰੂਰੀ ਸਮਾਨ ਵੀ ਰੱਖ ਲਿਆ। ਫਿਰ ਉਹ ਗੱਡੀ ਲੈ ਕੇ ਆਪਣੇ ਪੁਸ਼ਤੈਨੀ ਪਿੰਡ ਅਬੋਹਰ ਲਈ ਰਵਾਨਾ ਹੋ ਗਏ। ਹਜੇ ਥੋੜ੍ਹੀ ਦੇਰ ਪਹਿਲਾਂ ਹੀ ਸਮਾਚਾਰ ਆਇਆ ਸੀ ਕਿ ਉਸਦੇ ਪਾਪਾ ਗੁਰਤੇਜ ਸਿੰਘ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਪੂਰੇ ਰਸਤੇ ਰਮਨ ਆਪਣੇ ਆਪ ਵਿੱਚ ਹੀ ਗੁੰਮ ਰਿਹਾ। ਕਦੇ ਅੱਖਾਂ ਭਰ ਆਉਂਦੀਆਂ ਤਾਂ ਕਦੇ ਉਹ ਆਪਣੇ ਦੰਦ ਮੀਚ ਲੈਂਦਾ। ਸ਼ਾਇਦ ਉਹ ਨਿੰਮੀ ਨੂੰ ਦੋਸ਼ੀ ਮੰਨ ਰਿਹਾ ਸੀ, ਪਰ ਭਲਾ ਉਸ ਦਾ ਕੀ ਦੋਸ਼ ਸੀ? ਉਹ ਜੋ ਮਹਿਸੂਸ ਕਰ ਰਹੀ ਸੀ ਉਸ ਨੂੰ ਅਣਦੇਖਿਆ ਕਿਵੇਂ ਕਰ ਦਿੰਦੀ? ਪਾਪਾ ਜਦੋਂ ਦੇਖੋ ਉਦੋਂ ਮੇਰੇ ਵੱਲ ਹੀ ਵੇਖਦੇ ਰਹਿੰਦੇ ਨੇ ਤੇ ਮੈਂ ਇੱਕਦਮ ਅਸਹਿਜ ਹੋ ਜਾਂਦੀ ਹਾਂ। ਸੱਸ ਦੀ ਮੌਤ ਤੋਂ ਬਾਅਦ ਰਮਨ ਨੇ ਪਾਪਾ ਦੀ ਦੇਖਭਾਲ ਲਈ ਨਿੰਮੀ ਅਤੇ ਆਪਣੇ ਮੁੰਡੇ ਨੀਰਜ ਨੂੰ ਅਬੋਹਰ ਹੀ ਛੱਡ ਦਿੱਤਾ ਸੀ। ਹਫ਼ਤੇ ਬਾਅਦ ਉਹ ਅਬੋਹਰ ਆ ਜਾਂਦਾ ਤੇ ਸੋਮਵਾਰ ਦੀ ਸਵੇਰ ਫਿਰ ਦਿੱਲੀ ਲਈ ਨਿਕਲ ਜਾਂਦਾ। ਪਾਪਾ ਆਪਣੇ ਘਰ ਨੂੰ ਛੱਡ ਕੇ ਦਿੱਲੀ ਆਉਣ ਲਈ ਤਿਆਰ ਨਹੀਂ ਸੀ। ਇਹ ਮਾਨਸਿਕਤਾ ਅਕਸਰ ਬਜ਼ੁਰਗਾਂ ਵਿੱਚ ਪਾਈ ਜਾਂਦੀ ਹੈ ਕਿ ਉਹ ਆਪਣਾ ਪਿੰਡ, ਆਪਣਾ ਘਰ ਛੱਡ ਕੇ ਕਿਤੇ ਨਹੀਂ ਜਾਣਾ ਚਾਹੁੰਦੇ। ਰਮਨ ਵੀ ਉਹਨਾਂ ਨੂੰ ਦੁੱਖ ਨਹੀਂ ਪਹੁੰਚਾਉਣਾ ਚਾਹੁੰਦਾ ਸੀ। ਉਸ ਘਰ ਵਿੱਚ ਉਂਝ ਵੀ ਮਾਂ ਦੀਆਂ ਇੰਨੀਆਂ ਯਾਦਾਂ ਸੀ, ਪਰ ਨਿੰਮੀ ਉੱਥੇ ਆ ਕੇ ਖੁਸ਼ ਨਹੀਂ ਸੀ। ਸ਼ੁਰੂ ਵਿੱਚ ਤਾਂ ਲੋੜ ਤੇ ਸੇਵਾ ਭਾਵ ਦੇ ਕਾਰਨ ਉਸਨੇ ਸਮਝੌਤਾ ਕਰ ਲਿਆ, ਪਰ ਬਾਅਦ ਵਿੱਚ ਧਿਆਨ ਦਿੱਤਾ ਤਾਂ ਦੇਖਿਆ ਕਿ ਪਾਪਾ ਅਕਸਰ ਉਸ ਵੱਲ ਹੀ ਵੇਖਦੇ ਰਹਿੰਦੇ ਨੇ। ਉਹਨਾਂ ਨੂੰ ਐਵੇਂ ਦੇਖਦੇ ਹੋਏ ਉਹ ਅਸਹਿਜ ਹੋ ਉੱਠਦੀ। ਉਹ ਪੂਜਾ ਕਰ ਰਹੀ ਹੋਵੇ, ਆਪਣੇ ਮੁੰਡੇ ਨੀਰਜ ਨੂੰ ਖਾਣਾ ਖਿਲਾ ਰਹੀ ਹੈ, ਪੜ੍ਹਾ ਰਹੀ ਹੈ ਜਾਂ ਕੋਈ ਵੀ ਕੰਮ ਕਰ ਰਹੀ ਹੈ, ਉਹਨਾਂ ਦੀ ਨਜ਼ਰ ਆਪਣੇ ਤੇ ਹੀ ਟਿਕੀ ਪਾਉਂਦੀ। ਹੌਲੀ-ਹੌਲੀ ਉਹ ਮਨ ਹੀ ਮਨ ਡਰਨ ਲੱਗੀ, ਆਪਣੇ ਆਪ ਵਿੱਚ ਹੀ ਸਿਮਟਣ ਲੱਗੀ। ਉਸ ਨੂੰ ਹੁਣ ਇਕੱਲੇ ਘਰ ਵਿੱਚ ਵੀ ਡਰ ਲੱਗਣ ਲੱਗਿਆ।
ਟੀਵੀ ਤੇ ਆਏ ਦਿਨ ਆਉਣ ਵਾਲੇ ਸਮਾਚਾਰਾਂ ਨਾਲ ਉਸਦਾ ਮਨ ਡਰ ਨਾਲ ਭਰ ਉੱਠਦਾ। ਜਦੋਂ ਬਰਦਾਸ਼ਤ ਨਾ ਹੋਇਆ ਤਾਂ ਰਮਨ ਦੇ ਆਉਣ ਤੇ ਉਸਨੇ ਆਪਣੇ ਮਨ ਦੀ ਗੱਲ ਆਪਣੇ ਪਤੀ ਨੂੰ ਦੱਸ ਦਿੱਤੀ। ਰਮਨ ਪਹਿਲਾਂ ਤਾਂ ਨਾਰਾਜ਼ ਹੋਇਆ, ਪਾਪਾ ਦੇ ਬਾਰੇ ਵਿੱਚ ਤੂੰ ਅਜਿਹਾ ਸੋਚ ਵੀ ਕਿਵੇਂ ਸਕਦੀ ਐਂ? ਉਸਨੇ ਆਪਣੀ ਪਤਨੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਨਿੰਮੀ ਆਪਣੇ ਯਕੀਨ ਤੇ ਕਾਇਮ ਸੀ। ਰਮਨ ਨੇ ਗੱਲ ਨੂੰ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਾਰ-ਬਾਰ ਇਹੀ ਦੁਹਰਾਉਂਦੀ ਰਹੀ। ਹੁਣ ਇਸ ਗੱਲ ਨਾਲ ਰਮਨ ਖਿਝਣ ਲੱਗਿਆ ਸੀ। ਅਕਸਰ ਉਹਨਾਂ ਦੋਨਾਂ ਵਿੱਚ ਇਸ ਗੱਲ ਨੂੰ ਲੈ ਕੇ ਬਹਿਸ ਹੋ ਜਾਂਦੀ। ਪਤਨੀ ਨੇ ਜਦ ਕਈ ਵਾਰ ਕਿਹਾ ਤਾਂ ਉਹ ਸੋਚਣ ਲਈ ਬੇਵਸ ਹੋ ਗਿਆ। ਫਿਰ ਉਸਨੇ ਵੀ ਪਾਪਾ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਜ਼ਿਆਦਾਤਰ ਉਸਨੇ ਆਪਣੇ ਪਾਪਾ ਨੂੰ ਨਿੰਮੀ ਨੂੰ ਦੇਖਦੇ ਹੋਏ ਹੀ ਦੇਖਿਆ। ਇਸ ਚੀਜ਼ ਨੂੰ ਦੇਖ ਕੇ ਉਹ ਵੀ ਹੈਰਾਨ ਰਹਿ ਗਿਆ। ਅਜਿਹਾ ਕਿਵੇਂ ਹੋ ਸਕਦਾ ਹੈ? ਉਹਨਾਂ ਦੇ ਬਾਰੇ ਵਿੱਚ ਉਸਨੇ ਕਦੇ ਕੋਈ ਗਲਤ ਗੱਲ ਨਹੀਂ ਸੁਣੀ। ਸਾਰੇ ਉਹਨਾਂ ਦਾ ਬਹੁਤ ਸਨਮਾਨ ਕਰਦੇ ਸੀ। ਫਿਰ ਪਾਪਾ ਨੂੰ ਹੁਣ ਇਹ ਕੀ ਹੋ ਗਿਆ? ਮਨ ਮੰਨਣ ਨੂੰ ਤਿਆਰ ਨਹੀਂ ਸੀ, ਪਰ ਜੋ ਦਿਖ ਰਿਹਾ ਸੀ ਉਸ ਨੂੰ ਵੀ ਝੁਠਲਾਇਆ ਨਹੀਂ ਸੀ ਜਾ ਸਕਦਾ। ਅੰਤ ਫਿਰ ਨਾ ਚਾਹੁੰਦੇ ਹੋਏ ਉਸਨੇ ਪਤਨੀ ਤੇ ਆਪਣੇ ਮੁੰਡੇ ਨੂੰ ਆਪਣੇ ਨਾਲ ਲਿਜਾਣ ਦਾ ਫੈਸਲਾ ਕਰ ਲਿਆ। ਹੁਣ ਸਮੱਸਿਆ ਇਹ ਸੀ ਕਿ ਆਪਣਾ ਫੈਸਲਾ ਆਪਣੇ ਪਾਪਾ ਨੂੰ ਕਿਵੇਂ ਦੱਸੇ। ਕੁਝ ਟਾਈਮ ਪਹਿਲਾਂ ਬਹੁਤ ਜ਼ੋਰ-ਸ਼ੋਰ ਨਾਲ ਪਾਪਾ ਦੀ ਦੇਖਭਾਲ ਦੀ ਗੱਲ ਕਰਕੇ ਉਹ ਨਿੰਮੀ ਅਤੇ ਨੀਰਜ ਨੂੰ ਉਹਨਾਂ ਦੇ ਕੋਲ ਛੱਡ ਆਇਆ ਸੀ ਤੇ ਇੱਕ ਹੋਣਹਾਰ ਔਲਾਦ ਹੋਣ ਦਾ ਗੌਰਵ ਮਹਿਸੂਸ ਕੀਤਾ ਸੀ। ਹੁਣ ਕਿਸ ਮੂੰਹ ਨਾਲ ਕਹੇ ਕਿ ਉਹ ਉਹਨਾਂ ਨੂੰ ਵਾਪਸ ਲੈ ਜਾਣ ਬਾਰੇ ਸੋਚ ਰਿਹਾ ਹੈ। ਸੱਚ ਕਹਿਣ ਦਾ ਉਸ ਵਿੱਚ ਸਾਹਸ ਨਹੀਂ ਸੀ। ਗੱਲ ਕਹੀ ਵੀ ਕਿਵੇਂ ਜਾਏ, ਆਖਿਰ ਉਹ ਪਿਤਾ ਨੇ ਉਸਦੇ। ਇੱਕ ਦਿਨ ਬਹੁਤ ਸਾਹਸ ਕਰਕੇ ਆਪਣੇ ਪਾਪਾ ਨੂੰ ਕਹਿਣ ਲੱਗਾ, ਪਾਪਾ, ਮੈਨੂੰ ਕਹਿਣ ਵਿੱਚ ਬਹੁਤ ਬੁਰਾ ਲੱਗ ਰਿਹਾ ਹੈ, ਪਰ ਨਿੰਮੀ ਦੇ ਬਿਨਾਂ ਬਹੁਤ ਪਰੇਸ਼ਾਨੀ ਮਹਿਸੂਸ ਹੁੰਦੀ ਹੈ। ਖਾਣਾ ਪੀਣਾ ਤੇ ਬਾਕੀ ਕੰਮਾਂ ਵਿੱਚ ਦਿੱਕਤ ਆ ਰਹੀ ਹੈ। ਸਮਝ ਸਕਦਾ ਪੁੱਤ, ਉਹ ਵੀ ਤੇਰੇ ਬਿਨਾਂ ਕਾਫੀ ਉਦਾਸ ਰਹਿਣ ਲੱਗੀ ਹੈ। ਸ਼ਾਇਦ ਹੁਣ ਉਹ ਇੱਥੇ ਰਹਿਣਾ ਨਹੀਂ ਚਾਹੁੰਦੀ। ਜਵਾਬ ਦਿੰਦੇ ਹੋਏ ਉਹ ਕਾਫੀ ਉਦਾਸ ਸੀ। ਨਹੀਂ ਪਾਪਾ, ਨਿੰਮੀ ਨੂੰ ਇੱਥੇ ਕੋਈ ਮੁਸ਼ਕਲ ਨਹੀਂ ਹੈ, ਪਰ ਮੈਨੂੰ ਮੈਨੇਜ ਕਰਨਾ ਬੜਾ ਮੁਸ਼ਕਲ ਲੱਗ ਰਿਹਾ ਹੈ। ਉਸਨੇ ਆਪਣੀ ਪਤਨੀ ਦਾ ਪੱਖ ਲੈਂਦੇ ਹੋਏ ਸਾਰੇ ਇਲਜ਼ਾਮ ਆਪਣੇ ਸਿਰ ਤੇ ਲੈ ਲਏ। ਨੀਰਜ ਦੀਆਂ ਸ਼ਰਾਰਤਾਂ ਦੇਖ ਕੇ ਮੇਰਾ ਮਨ ਲੱਗ ਜਾਂਦਾ ਪੁੱਤ। ਜੇ ਬਹੂ ਤੇ ਉਹ ਚਲੇ ਗਏ ਤਾਂ ਮੈਂ ਕਿਵੇਂ ਜੀਵਾਂਗਾ? ਕਹਿੰਦੇ ਹੋਏ ਉਹਨਾਂ ਦਾ ਗਲਾ ਭਰ ਆਇਆ। ਇਹ ਦੇਖ ਕੇ ਮੈਂ ਆਪਣੇ ਆਪ ਨੂੰ ਅਪਰਾਧੀ ਜਿਹਾ ਮਹਿਸੂਸ ਕਰਨ ਲੱਗਿਆ। ਉਸ ਤੋਂ ਬਾਅਦ ਰਮਨ ਦੀ ਕੁਝ ਕਹਿਣ ਦੀ ਹਿੰਮਤ ਨਾ ਹੋਈ। ਚੁੱਪਚਾਪ ਉੱਥੋਂ ਉੱਠ ਕੇ ਚਲਾ ਗਿਆ, ਪਰ ਨਿੰਮੀ ਭੜਕ ਉੱਠੀ। ਤੁਸੀਂ ਬਸ ਉਹਨਾਂ ਦਾ ਲਿਹਾਜ਼ ਕਰਦੇ ਰਹੋ, ਪਰ ਮੈਂ ਇੱਥੇ ਹੁਣ ਹੋਰ ਨਹੀਂ ਰਹਿ ਸਕਦੀ। ਮੈਨੂੰ ਡਰ ਲੱਗਣ ਲੱਗਿਆ। ਤੁਹਾਡੇ ਪਾਪਾ ਲਗਾਤਾਰ ਕਿਵੇਂ ਘੂਰ-ਘੂਰ ਕੇ ਦੇਖਦੇ ਰਹਿੰਦੇ ਨੇ। ਇਹ ਵੀ ਨਹੀਂ ਸੋਚਦੇ ਕਿ ਉਹ ਜਿਸ ਨੂੰ ਘੂਰ ਰਹੇ ਨੇ ਉਹ ਉਹਨਾਂ ਦੀ ਬਹੂ ਹੈ।
ਤੂੰ ਵੀ ਕੁਝ ਜ਼ਿਆਦਾ ਹੀ ਸੋਚ ਰਹੀ ਏਂ। ਟੀਵੀ ਤੇ ਫਾਲਤੂ ਦੇ ਸੀਰੀਅਲ ਦੇਖਣਾ ਬੰਦ ਕਰ ਦੇ। ਮੈਨੂੰ ਤਾਂ ਲੱਗਦਾ ਹੈ ਕਿ ਇਹ ਕ੍ਰਾਈਮ ਪੈਟਰੋਲ ਤੇ ਸਾਵਧਾਨ ਇੰਡੀਆ ਵਰਗੇ ਸੱਚ ਦਿਖਾਉਣ ਦਾ ਦਾਅਵਾ ਕਰਨ ਵਾਲੇ ਸੀਰੀਅਲ ਰਿਸ਼ਤਿਆਂ ਵਿੱਚ ਕੜਵਾਹਟ ਲਿਆ ਰਹੇ ਨੇ, ਲੋਕਾਂ ਦੇ ਦਿਮਾਗ ਵਿੱਚ ਜ਼ਹਿਰ ਘੋਲ ਰਹੇ ਨੇ। ਉਹੀ ਦਿਖਾ ਰਹੇ ਨੇ ਜੋ ਅੱਜ ਕੱਲ੍ਹ ਹੋ ਰਿਹਾ ਹੈ। ਇਹ ਸਭ ਦੇਖ ਕੇ ਅਸੀਂ ਅਲਰਟ ਹੋ ਰਹੇ ਹਾਂ। ਰਮਨ ਨਾਰਾਜ਼ ਹੋ ਕੇ ਕਮਰੇ ਤੋਂ ਬਾਹਰ ਨਿਕਲ ਗਿਆ। ਅਗਲੇ ਦਿਨ ਪਾਪਾ ਨੇ ਉਸ ਨੂੰ ਆਪਣੀ ਪਤਨੀ ਤੇ ਬੱਚੇ ਨੂੰ ਲੈ ਜਾਣ ਦੀ ਇਜਾਜ਼ਤ ਦੇ ਦਿੱਤੀ ਸੀ। ਇਹ ਸੁਣ ਕੇ ਰਮਨ ਤੇ ਨਿੰਮੀ ਦੇ ਦਿਲ ਤੋਂ ਬਹੁਤ ਬੜਾ ਬੋਝ ਉਤਰ ਗਿਆ ਤੇ ਉਹ ਖੁਸ਼ੀ-ਖੁਸ਼ੀ ਦਿੱਲੀ ਆ ਗਏ। ਰਮਨ ਹਰ ਰੋਜ਼ ਉਹਨਾਂ ਨੂੰ ਫੋਨ ਕਰਕੇ ਉਹਨਾਂ ਦਾ ਹਾਲ-ਚਾਲ ਪੁੱਛਦਾ ਰਹਿੰਦਾ, ਪਰ ਉਹ ਬੜੇ ਅਣਮਨੇ ਜਿਹੇ ਮਨ ਨਾਲ ਜਵਾਬ ਦਿੰਦੇ। ਉਹ ਉਹਨਾਂ ਲਈ ਖਾਣਾ ਬਣਾਉਣ ਵਾਲੇ ਦੀ ਵਿਵਸਥਾ ਕਰਕੇ ਆਇਆ ਸੀ, ਜਿਸ ਤੋਂ ਟਾਈਮ-ਟਾਈਮ ਤੇ ਉਹ ਪਾਪਾ ਦੇ ਬਾਰੇ ਜਾਣਕਾਰੀ ਲੈਂਦਾ ਰਹਿੰਦਾ। ਉਸ ਤੋਂ ਹੀ ਰਮਨ ਨੂੰ ਪਤਾ ਲੱਗਿਆ ਸੀ ਕਿ ਉਹਨਾਂ ਨੇ ਇੱਕ ਟਾਈਮ ਦਾ ਖਾਣਾ ਛੱਡ ਦਿੱਤਾ ਹੈ ਤੇ ਖਾਮੋਸ਼ ਉਦਾਸ ਨਜ਼ਰਾਂ ਨਾਲ ਬਸ ਬਾਹਰ ਦਰਵਾਜ਼ੇ ਵੱਲ ਹੀ ਦੇਖਦੇ ਰਹਿੰਦੇ ਨੇ। ਉਹਨਾਂ ਨੇ ਸੈਰ ਕਰਨਾ ਵੀ ਬੰਦ ਕਰ ਦਿੱਤਾ ਹੈ। ਕਈ ਵਾਰ ਉਹਨਾਂ ਦੀਆਂ ਅੱਖਾਂ ਗਿੱਲੀਆਂ ਹੋ ਜਾਂਦੀਆਂ ਨੇ। ਇਹ ਸੁਣ ਕੇ ਰਮਨ ਬਹੁਤ ਦੁਖੀ ਹੁੰਦਾ, ਪਰ ਕੁਝ ਕਰ ਨਹੀਂ ਸੀ ਸਕਦਾ। ਫਿਰ ਕੁਝ ਟਾਈਮ ਹੀ ਗੁਜ਼ਰਿਆ ਸੀ ਕਿ ਕਿਸੇ ਗਵਾਂਢੀ ਨੇ ਉਹਨਾਂ ਦੇ ਸਵਰਗਵਾਸ ਹੋਣ ਦਾ ਸਮਾਚਾਰ ਦਿੱਤਾ। ਸਵੇਰੇ ਕੰਮ ਵਾਲੀ ਪਹੁੰਚੀ ਤਾਂ ਬਹੁਤ ਦੇਰ ਤੱਕ ਦਰਵਾਜ਼ਾ ਖੜਕਾਇਆ। ਜਦੋਂ ਦਰਵਾਜ਼ਾ ਨਾ ਖੁੱਲ੍ਹਿਆ ਤਾਂ ਉਸਨੇ ਗਵਾਂਢੀਆਂ ਨੂੰ ਜਾ ਕੇ ਦੱਸਿਆ। ਉਹਨਾਂ ਨੇ ਦਰਵਾਜ਼ਾ ਤੋੜਿਆ ਤਾਂ ਅੰਦਰ ਪਾਪਾ ਨੂੰ ਬੇਸੁੱਧ ਹਾਲਤ ਵਿੱਚ ਡਿੱਗੇ ਹੋਏ ਪਾਇਆ। ਇਸ ਸਮਾਚਾਰ ਨਾਲ ਰਮਨ ਨੂੰ ਬੇਹੱਦ ਧੱਕਾ ਲੱਗਿਆ। ਉਹ ਆਪਣੇ ਆਪ ਨੂੰ ਅਪਰਾਧੀ ਮਹਿਸੂਸ ਕਰਨ ਲੱਗਿਆ। ਉਸ ਨੂੰ ਲੱਗਿਆ ਕਿ ਉਹ ਆਪਣੇ ਪਾਪਾ ਦੀ ਮੌਤ ਦਾ ਜ਼ਿੰਮੇਦਾਰ ਹੈ। ਜੇ ਉਹ ਅੱਜ ਇਕੱਲੇ ਨਾ ਹੁੰਦੇ ਤਾਂ ਜਿਉਂਦੇ ਹੁੰਦੇ। ਕਾਸ਼ ਉਹ ਜ਼ਿੱਦ ਕਰਕੇ ਉਹਨਾਂ ਨੂੰ ਆਪਣੇ ਨਾਲ ਹੀ ਲੈ ਆਉਂਦਾ, ਪਰ ਸ਼ਾਇਦ ਨਿੰਮੀ ਨੂੰ ਇਹ ਗੱਲ ਪਸੰਦ ਨਾ ਆਉਂਦੀ। ਸੋਚ-ਸੋਚ ਕੇ ਉਸਦਾ ਸਿਰ ਫਟਣ ਲੱਗਿਆ ਸੀ। ਥੋੜ੍ਹੀ ਹੀ ਦੇਰ ਵਿੱਚ ਕਈ ਰਿਸ਼ਤੇਦਾਰ ਸਾਕ ਸੰਬੰਧੀ ਪਹੁੰਚ ਗਏ। ਵੱਡਾ ਭਾਈ ਆਸਟ੍ਰੇਲੀਆ ਵਿੱਚ ਸੀ, ਉਸ ਦਾ ਆਉਣਾ ਸੰਭਵ ਨਹੀਂ ਸੀ। ਰਮਨ ਨੇ ਹੀ ਅੰਤਿਮ ਸੰਸਕਾਰ ਦੀਆਂ ਸਾਰੀਆਂ ਰਸਮਾਂ ਨਿਭਾਈਆਂ। ਤੇਰ੍ਹਵੀਂ ਕਰਨ ਤੋਂ ਬਾਅਦ ਕੁਝ ਜ਼ਰੂਰੀ ਸਮਾਨ ਲੈ ਕੇ ਆਪਣੇ ਪੁਸ਼ਤੈਨੀ ਮਕਾਨ ਨੂੰ ਬੰਦ ਕਰਕੇ ਉਹ ਵਾਪਸ ਦਿੱਲੀ ਆ ਗਏ। ਬੜੇ ਭਾਈ ਨੂੰ ਉਸ ਘਰ ਵਿੱਚ ਕੋਈ ਰੁਚੀ ਨਹੀਂ ਸੀ। ਅੰਤ ਤੈਅ ਕੀਤਾ ਗਿਆ ਕਿ ਸਹੀ ਕੀਮਤ ਮਿਲਣ ਤੇ ਘਰ ਵੇਚ ਦਿੱਤਾ ਜਾਵੇਗਾ। ਸ਼ਾਮ ਨੂੰ ਦਫ਼ਤਰ ਤੋਂ ਆਉਂਦੇ ਹੀ ਰਮਨ ਅਬੋਹਰ ਤੋਂ ਲਿਆਂਦੇ ਹੋਏ ਸਮਾਨ ਵਿੱਚੋਂ ਪਾਪਾ ਦੀ ਡਾਇਰੀ ਚੱਕ ਕੇ ਪੜ੍ਹਨ ਬੈਠ ਗਿਆ। ਨਿੰਮੀ ਨੇ ਰਮਨ ਤੋਂ ਸੁਣਿਆ ਸੀ ਕਿ ਉਹਨਾਂ ਨੂੰ ਡਾਇਰੀ ਲਿਖਣ ਦਾ ਬਹੁਤ ਸ਼ੌਂਕ ਹੈ। ਉਹ ਉਹਨਾਂ ਦੇ ਕਮਰੇ ਵਿੱਚ ਘੱਟ ਤੋਂ ਘੱਟ ਜਾਂਦੀ ਸੀ, ਇਸ ਕਰਕੇ ਇਸ ਗੱਲ ਤੇ ਕਦੇ ਧਿਆਨ ਨਹੀਂ ਦਿੱਤਾ। ਪਹਿਲਾਂ ਤਾਂ ਨਿੰਮੀ ਨੀਰਜ ਨੂੰ ਪੜ੍ਹਾਉਂਦੀ ਰਹੀ, ਫਿਰ ਰਸੋਈ ਦੇ ਸਭ ਕੰਮ ਨਿਪਟਾ ਆਪਣੇ ਕਮਰੇ ਵਿੱਚ ਆਈ ਤਾਂ ਦੇਖਿਆ ਰਮਨ ਬਹੁਤ ਗੁੰਮਸੁੰਮ ਜਿਹਾ ਬੈਠਾ ਸੋਚਾਂ ਵਿੱਚ ਡੁੱਬਿਆ ਹੋਇਆ ਸੀ। ਉਸਨੇ ਰਮਨ ਦੇ ਮੋਢੇ ਤੇ ਹੱਥ ਰੱਖ ਕੇ ਦਿਲਾਸਾ ਦਿੱਤਾ। ਉਸਦੇ ਵਾਲਾਂ ਵਿੱਚ ਹੱਥ ਫੇਰਨ ਲੱਗੀ ਤਾਂ ਉਹ ਇੱਕਦਮ ਬਿਲਖ ਪਿਆ। ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਅਸੀਂ ਹਾਂ। ਕਾਸ਼ ਮੈਂ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੁੰਦੀ। ਕਾਸ਼ ਉਹਨਾਂ ਨਾਲ ਖੁੱਲ੍ਹ ਕੇ ਗੱਲ ਕੀਤੀ ਹੁੰਦੀ। ਕਾਫੀ ਦੇਰ ਤੱਕ ਉਹ ਰਮਨ ਦੀਆਂ ਗੱਲਾਂ ਸੁਣਦੀ ਰਹੀ। ਉਸ ਨੂੰ ਬਹੁਤ ਦੇਰ ਤੱਕ ਸਮਝਾਉਂਦੀ ਰਹੀ। ਹੌਲੀ-ਹੌਲੀ ਉਹ ਸ਼ਾਂਤ ਹੋ ਕੇ ਸੌਂ ਗਿਆ। ਹੁਣ ਨਿੰਮੀ ਇਹ ਜਾਣਨ ਲਈ ਬੇਹੱਦ ਉਤਸੁਕ ਸੀ ਕਿ ਡਾਇਰੀ ਵਿੱਚ ਆਖਿਰ ਅਜਿਹਾ ਕੀ ਲਿਖਿਆ ਹੈ ਜੋ ਰਮਨ ਇੰਨਾ ਭਾਵੁਕ ਹੋ ਗਿਆ। ਫਿਰ ਝਿਜਕਦੇ ਹੋਏ ਉਸਨੇ ਉਹ ਡਾਇਰੀ ਚੱਕ ਲਈ। ਸੁੰਦਰ ਸ਼ਬਦਾਂ ਵਿੱਚ ਸਿਲਸਿਲੇਵਾਰ ਦਿਨ ਵਿੱਚ ਗੁਜ਼ਰੀਆਂ ਘਟਨਾਵਾਂ ਦਾ ਲੇਖਾ-ਜੋਖਾ ਸੀ, ਪਰੰਤੂ ਕੜੀਬੱਧ ਕੁਝ ਵੀ ਨਹੀਂ ਸੀ। ਮਨੋਸਥਿਤੀ ਦੇ ਅਨੁਸਾਰ ਜਦ ਇੱਛਾ ਹੋਈ ਉਦੋਂ ਲਿਖ ਦਿੱਤਾ ਗਿਆ। ਮੰਮੀ ਜੀ ਦੇ ਗੁਜ਼ਰ ਜਾਣ ਤੋਂ ਬਾਅਦ ਉਹਨਾਂ ਨਾਲ ਹੋਏ ਵਿਛੋੜੇ ਨੂੰ ਪਾਪਾ ਬਰਦਾਸ਼ਤ ਨਹੀਂ ਸੀ ਕਰ ਪਾ ਰਹੇ। ਡਾਇਰੀ ਵਿੱਚ ਉਹਨਾਂ ਦੇ ਜੀਵਨ ਵਿੱਚ ਆਏ ਖਾਲੀਪਨ ਦਾ ਵਰਣਨ ਸੀ। ਫਿਰ ਬਾਅਦ ਦੇ ਕੁਝ ਪੇਜਾਂ ਤੇ ਜੋ ਲਿਖਿਆ ਸੀ ਉਸ ਤੇ ਨਜ਼ਰ ਪੈਂਦੇ ਹੀ ਨਿੰਮੀ ਦੀ ਉਤਸੁਕਤਾ ਹੋਰ ਵੀ ਵੱਧ ਗਈ। ਉਹਨਾਂ ਪੇਜਾਂ ਤੇ ਨਿੰਮੀ ਤੇ ਨੀਰਜ ਦੇ ਉੱਥੋਂ ਜਾਣ ਤੋਂ ਬਾਅਦ ਦਾ ਵਿਉਰਾ ਸੀ। 23 ਜੁਲਾਈ। ਜਦੋਂ ਤੋਂ ਨੀਰਜ ਅਤੇ ਨਿੰਮੀ ਇੱਥੇ ਰਹਿਣ ਆਏ ਨੇ, ਘਰ ਦੀ ਮਨਹੂਸੀਅਤ ਜਿਵੇਂ ਇੱਕਦਮ ਗਾਇਬ ਹੀ ਹੋ ਗਈ ਹੈ। ਨੀਰਜ ਦੀ ਖਿਲਖਿਲਾਹਟ, ਉਸਦੇ ਬਚਪਨ ਦੀਆਂ ਸ਼ਰਾਰਤਾਂ ਮਨ ਨੂੰ ਮੋਹ ਲੈਂਦੀਆਂ ਨੇ। ਉਸਦੇ ਛੋਟੇ-ਛੋਟੇ ਹੱਥਾਂ ਨੂੰ ਫੜ ਕੇ ਜਦੋਂ ਮੈਂ ਬਾਹਰ ਨਿਕਲਦਾ ਤਾਂ ਇੰਨਾ ਸੁੱਖ ਮਿਲਦਾ ਕਿ ਮੈਂ ਦੱਸ ਨਹੀਂ ਸਕਦਾ। ਉਸ ਦੀਆਂ ਛੋਟੀਆਂ-ਛੋਟੀਆਂ ਮੰਗਾਂ ਪੂਰੀਆਂ ਕਰਨਾ ਜਿਵੇਂ ਜਿਉਣ ਦੀ ਨਵੀਂ ਉਮੰਗ ਪੈਦਾ ਹੋ ਗਈ ਹੈ। ਜਦ ਮੈਂ ਉਸ ਨੂੰ ਦਿਲ ਨਾਲ ਲਗਾਉਂਦਾ ਤਾਂ ਸਾਰੇ ਕਲੇਸ਼ ਮਿਟ ਜਾਂਦੇ ਨੇ। ਪਰਿਵਾਰ ਦੇ ਵਿੱਚ ਰਹਿਣ ਨਾਲ ਕਿੰਨਾ ਸੁੱਖ ਮਿਲਦਾ ਮੈਂ ਤੈਨੂੰ ਦੱਸ ਵੀ ਨਹੀਂ ਸਕਦਾ। ਕਾਸ਼ ਇਹ ਤੇਰੇ ਸਾਹਮਣੇ ਇੱਥੇ ਰਹਿਣ ਆਏ ਹੁੰਦੇ ਤਾਂ ਤੂੰ ਵੀ ਇਹਨਾਂ ਪਲਾਂ ਦਾ ਆਨੰਦ ਮਹਿਸੂਸ ਕਰ ਪਾਉਂਦੀ। 27 ਜੁਲਾਈ। ਅੱਜ ਅਖਬਾਰ ਪੜ੍ਹਦੇ ਹੋਏ ਅਚਾਨਕ ਖਿੜਕੀ ਵੱਲ ਨਜ਼ਰ ਗਈ ਤਾਂ ਮੈਂ ਵੇਖਿਆ ਸਾਹਮਣੇ ਤੁਲਸੀ ਦੇ ਪੌਦੇ ਦੇ ਕੋਲ ਨਿੰਮੀ ਹੱਥ ਜੋੜ ਕੇ ਖੜ੍ਹੀ ਸੀ। ਸਿਰ ਤੇ ਚੁੰਨੀ ਰੱਖੇ ਹੋਏ ਉਸਦੇ ਚਿਹਰੇ ਤੇ ਇੰਨਾ ਨੂਰ ਨਜ਼ਰ ਆ ਰਿਹਾ ਸੀ ਕਿ ਮੈਂ ਦੇਖਦਾ ਹੀ ਰਹਿ ਗਿਆ। ਉਸ ਨੂੰ ਦੇਖ ਕੇ ਤੇਰੀ ਬਹੁਤ ਯਾਦ ਆਈ। ਠੀਕ ਐਵੇਂ ਹੀ ਤੂੰ ਵੀ ਸਿਰ ਤੇ ਚੁੰਨੀ ਰੱਖ ਕੇ ਤੁਲਸੀ ਨੂੰ ਜਲ ਚੜ੍ਹਾਉਂਦੀ ਸੀ। ਅੱਜ ਲੱਗਿਆ ਜਿਵੇਂ ਬਹੂ ਦੇ ਰੂਪ ਵਿੱਚ ਅਚਾਨਕ ਤੂੰ ਹੀ ਆ ਕੇ ਖੜ੍ਹੀ ਹੋ ਗਈ ਏ।
3 ਅਗਸਤ। ਸੈਰ ਤੋਂ ਵਾਪਸ ਆਇਆ ਤਾਂ ਦੇਖਿਆ ਨਿੰਮੀ ਨੀਰਜ ਨੂੰ ਪੜ੍ਹਾ ਰਹੀ ਸੀ ਤੇ ਉਹ ਸ਼ੈਤਾਨ ਪੜ੍ਹਾਈ ਦੇ ਨਾਲ-ਨਾਲ ਲਗਾਤਾਰ ਖੇਲ ਵਿੱਚ ਲੱਗਿਆ ਹੋਇਆ ਸੀ। ਨਿੰਮੀ ਵਾਰ-ਵਾਰ ਕਹਿ ਰਹੀ ਸੀ ਕਿ ਖੇਲ ਵਿੱਚੋਂ ਦਿਮਾਗ ਹਟਾ ਕੇ ਪੜ੍ਹਾਈ ਵੱਲ ਲਾ ਲੈ, ਪਰ ਜਨਾਬ ਨੀਰਜ ਨੂੰ ਕਿੱਥੇ ਫਿਕਰ, ਅੱਧਾ ਦਿਮਾਗ ਕਿਤਾਬ 'ਤੇ ਤੇ ਅੱਧਾ ਦਿਮਾਗ ਪੈਨਸਿਲ ਨੂੰ ਨਚਾਉਣ ਵਿੱਚ ਲਗਾਇਆ ਹੋਇਆ ਸੀ। ਨਿੰਮੀ ਇੱਕਦਮ ਗੁੱਸਾ ਕਰਨ ਲੱਗੀ, ਮੈਨੂੰ ਉਹ ਟਾਈਮ ਯਾਦ ਆਉਣ ਲੱਗਾ ਜਦ ਤੂੰ ਰਮਨ ਨੂੰ ਪੜ੍ਹਾਉਂਦੀ ਸੀ ਤੇ ਉਹ ਐਵੇਂ ਹੀ ਖੇਲ ਵਿੱਚ ਲੱਗਿਆ ਰਹਿੰਦਾ ਸੀ। ਹੁਣ ਵਿਚਾਰਾ ਬੱਚਾ, ਉਸਦਾ ਦਿਮਾਗ ਖੇਲ ਵਿੱਚ ਨਹੀਂ ਲੱਗੇਗਾ ਤਾਂ ਕੀ ਸਾਡੇ ਬੁੱਢਿਆਂ ਦਾ ਲੱਗੇਗਾ? ਦੇਖ ਕੇ ਬਹੁਤ ਆਨੰਦ ਆ ਰਿਹਾ ਹੈ। 4 ਅਗਸਤ। ਅੱਜ ਘਰ ਵਿੱਚ ਘੀਏ ਦੀ ਸਬਜ਼ੀ ਤੇ ਮੂੰਗੀ ਦੀ ਦਾਲ ਬਣੀ ਹੈ। ਨੀਰਜ ਕੁਝ ਵੀ ਖਾਣ ਲਈ ਤਿਆਰ ਨਹੀਂ ਹੈ। ਨਿੰਮੀ ਬਾਰ-ਬਾਰ ਉਸਨੂੰ ਸਮਝਾ ਰਹੀ ਹੈ ਤੇ ਉਹ ਜ਼ਿੱਦ ਤੇ ਅੜਿਆ ਹੋਇਆ ਹੈ। ਬੋਲ ਰਿਹਾ, ਮੈਂ ਮੈਗੀ ਖਾਊਂਗਾ। ਥੋੜ੍ਹੀ ਦੇਰ ਮੈਂ ਸੁਣਦਾ ਰਿਹਾ, ਫਿਰ ਮੈਂ ਨਿੰਮੀ ਨੂੰ ਜਾ ਕੇ ਕਹਿ ਦਿੱਤਾ ਕਿ ਉਹ ਉਸਨੂੰ ਮੈਗੀ ਖਿਲਾ ਦੇਵੇ, ਪਰ ਉਸਨੇ ਮਨ੍ਹਾ ਕਰ ਦਿੱਤਾ। ਬੋਲੀ, ਪਾਪਾ, ਬੱਚੇ ਤਾਂ ਚਾਹੁੰਦੇ ਹੀ ਨੇ ਕਿ ਹਰ ਸਮੇਂ ਜੰਕ ਫੂਡ ਖਾਇਆ ਜਾਵੇ, ਪਰ ਐਵੇਂ ਕਿਵੇਂ ਚੱਲੂਗਾ? ਅਸੀਂ ਵੱਡੇ ਹਾਂ, ਸਾਡੀ ਡਿਊਟੀ ਹੈ ਉਹਨਾਂ ਨੂੰ ਪੌਸ਼ਟਿਕ ਚੀਜ਼ਾਂ ਖਿਲਾਉਣਾ। ਬੱਚੇ ਬਹੁਤ ਚੰਗੇ ਬਲੈਕਮੇਲਰ ਹੁੰਦੇ ਨੇ, ਜਾਣਦੇ ਨੇ ਕਿੱਥੇ ਤੇ ਕਿਵੇਂ ਉਹਨਾਂ ਦੀਆਂ ਫਰਮਾਇਸ਼ਾਂ ਪੂਰੀਆਂ ਹੋ ਜਾਣਗੀਆਂ। ਇਸ ਮਾਮਲੇ ਵਿੱਚ ਕਠੋਰ ਹੋਣਾ ਬਹੁਤ ਜ਼ਰੂਰੀ ਹੈ। ਮੈਂ ਉਸਨੂੰ ਦੇਖਦਾ ਹੀ ਰਹਿ ਗਿਆ। ਸਾਡੀ ਨੂੰਹ ਕਿੰਨੀ ਸਮਝਦਾਰ ਹੈ। ਅਸੀਂ ਬਹੁਤ ਕਿਸਮਤ ਵਾਲੇ ਹਾਂ। ਉਸਦੇ ਆਉਣ ਨਾਲ ਐਵੇਂ ਲੱਗਿਆ ਜਿਵੇਂ ਘਰ ਵਿੱਚ ਲਕਸ਼ਮੀ ਆ ਗਈ ਹੈ। 11 ਅਗਸਤ। ਅੱਜ ਮੈਂ ਦੁੱਧ ਦਾ ਗਿਲਾਸ ਰਸੋਈ ਵਿੱਚ ਰੱਖਣ ਗਿਆ ਤਾਂ ਦੇਖਿਆ ਨਿੰਮੀ ਰਸੋਈ ਸਮੇਟ ਰਹੀ ਸੀ। ਨੀਰਜ ਉਸ ਦਾ ਦੁਪੱਟਾ ਫੜ ਕੇ ਖੜ੍ਹਾ ਤੇ ਉਸ ਤੋਂ ਕਹਾਣੀ ਸੁਣਨ ਲਈ ਮਚਲ ਰਿਹਾ ਹੈ। ਫਿਰ ਉਹ ਨੀਰਜ ਨੂੰ ਗਰੀਬ ਲੱਕੜਹਾਰੇ ਵਾਲੀ ਕਹਾਣੀ ਸੁਣਾਉਣ ਲੱਗੀ। ਸਾਲ ਗੁਜ਼ਰ ਗਏ, ਪਰ ਇਹ ਸਾਡੀਆਂ ਕਹਾਣੀਆਂ ਦੇ ਪਾਤਰ ਹਜੇ ਵੀ ਉਹੀ ਨੇ। ਅੱਜ ਵੀ ਸਾਡੇ ਬੱਚੇ ਉਹਨਾਂ ਕਹਾਣੀਆਂ ਨੂੰ ਸੁਣ ਕੇ ਬੜੇ ਹੁੰਦੇ ਨੇ, ਸੰਸਕਾਰ ਗ੍ਰਹਿਣ ਕਰਦੇ ਨੇ। ਮੈਨੂੰ ਚੰਗਾ ਲੱਗਿਆ ਕਿ ਨੀਰਜ ਨੂੰ ਵੀ ਉਹੋ ਜਿਹੇ ਹੀ ਸੰਸਕਾਰ ਦਿੱਤੇ ਜਾ ਰਹੇ ਨੇ ਜਿਵੇਂ ਦੇ ਅਸੀਂ ਆਪਣੇ ਬੱਚਿਆਂ ਨੂੰ ਦਿੱਤੇ ਸੀ। 27 ਅਗਸਤ। ਇੱਕ ਗੱਲ ਕਹਾਂ, ਪਤਾ ਨਹੀਂ ਕਿਉਂ ਮੈਨੂੰ ਕੁਝ ਅਜੀਬ ਜਿਹਾ ਲੱਗ ਰਿਹਾ ਹੈ। ਅੱਜ ਕੱਲ੍ਹ ਨਿੰਮੀ ਮੇਰੇ ਤੋਂ ਦੂਰ ਦੂਰ ਰਹਿਣ ਲੱਗੀ ਹੈ। ਕੰਮ ਤਾਂ ਸਭ ਪੂਰਾ ਟਾਈਮ ਨਾਲ ਕਰ ਦਿੰਦੀ ਹੈ, ਪਰ ਹਰ ਸਮੇਂ ਉਸਦੇ ਮੱਥੇ 'ਤੇ ਬਲ ਪਏ ਰਹਿੰਦੇ ਨੇ। ਨੀਰਜ ਨੂੰ ਵੀ ਗੱਲ-ਗੱਲ 'ਤੇ ਝਿੜਕ ਦਿੰਦੀ ਹੈ, ਛੇਤੀ ਹੀ ਥੱਪੜ ਵੀ ਲਾ ਦਿੰਦੀ ਹੈ। ਲੱਗਦਾ ਹੁਣ ਉਸਨੂੰ ਰਮਨ ਦੀ ਕਮੀ ਮਹਿਸੂਸ ਹੋਣ ਲੱਗੀ ਹੈ। ਹੋਵੇ ਵੀ ਕਿਉਂ ਨਾ, ਵਿਆਹ ਤੋਂ ਬਾਅਦ ਸ਼ੁਰੂ ਤੋਂ ਹੀ ਪਤੀ ਦੇ ਨਾਲ ਰਹੀ ਹੈ। ਹੁਣ ਸ਼ਾਇਦ ਇਕੱਲਾਪਨ ਉਸਨੂੰ ਬੁਰਾ ਲੱਗਣ ਲੱਗਿਆ।
ਮੈਂ ਉਸ ਨਾਲ ਚਾਹ ਕੇ ਵੀ ਜ਼ਰੂਰੀ ਗੱਲਾਂ ਦੇ ਇਲਾਵਾ ਹੋਰ ਗੱਲ ਨਹੀਂ ਕਰ ਪਾਉਂਦਾ। ਉਸ ਨੂੰ ਵੀ ਸ਼ਾਇਦ ਸੰਕੋਚ ਹੁੰਦਾ, ਪਰ ਹਮੇਸ਼ਾ ਖਿਲਿਆ ਰਹਿਣ ਵਾਲਾ ਉਸਦਾ ਚਿਹਰਾ ਹੁਣ ਬੁਝਿਆ-ਬੁਝਿਆ ਰਹਿਣ ਲੱਗਿਆ। ਪਤਾ ਨਹੀਂ ਪਤੀ-ਪਤਨੀ ਵਿੱਚ ਕੋਈ ਖਟਪਟ ਤਾਂ ਨਹੀਂ ਹੋ ਗਈ। ਤੂੰ ਹੁੰਦੀ ਤਾਂ ਪੁੱਛ ਵੀ ਸਕਦੀ ਸੀ, ਮੈਂ ਕਿਵੇਂ ਪੁੱਛਾਂ? ਪਰ ਹੁਣ ਮਾਹੌਲ ਵਿੱਚ ਅਜੀਬ ਜਿਹੀ ਬੋਝਲਤਾ ਛਾਈ ਰਹਿੰਦੀ ਹੈ। 30 ਅਗਸਤ। ਹੁਣ ਤੇਰੀ ਬਹੂ ਬਹੁਤ ਬਦਲ ਗਈ ਹੈ। ਮੈਨੂੰ ਤਾਂ ਕੁਝ ਨਹੀਂ ਕਹਿੰਦੀ, ਨਾ ਹੀ ਪੁੱਛਦੀ ਹੈ। ਜੋ ਕਹਿਣਾ ਹੁੰਦਾ ਨੀਰਜ ਤੋਂ ਕਹਿਲਵਾ ਦਿੰਦੀ ਹੈ ਕਿ ਦਾਦਾ ਜੀ ਨੂੰ ਕਹੋ ਕਿ ਰੋਟੀ ਤਿਆਰ ਹੈ ਜਾਂ ਚਾਹ ਬਣ ਗਈ ਹੈ। ਮਤਲਬ ਅੱਜ ਕੱਲ੍ਹ ਸਾਡੇ ਵਿੱਚ ਹਰ ਗੱਲ ਇਸ ਬੱਚੇ ਦੇ ਮਾਧਿਅਮ ਰਾਹੀਂ ਹੁੰਦੀ ਹੈ। ਉਹਨਾਂ ਦੋਨਾਂ ਦੇ ਇੱਥੇ ਰਹਿਣ ਨਾਲ ਜਿੰਨੀ ਖੁਸ਼ੀ ਹੁੰਦੀ ਸੀ, ਹੁਣ ਉਹ ਮਹਿਸੂਸ ਨਹੀਂ ਹੁੰਦੀ। ਸ਼ਾਇਦ ਹੁਣ ਮੈਂ ਆਪਣੇ ਬੱਚਿਆਂ ਲਈ ਬੋਝ ਬਣ ਕੇ ਰਹਿ ਗਿਆ। 14 ਸਤੰਬਰ। ਅੱਜ ਮੈਂ ਬੇਹੱਦ ਪਰੇਸ਼ਾਨ ਹਾਂ। ਜਾਣਦੀ ਅੱਜ ਕੀ ਹੋਇਆ? ਰਮਨ ਨੇ ਪਹਿਲਾਂ ਤਾਂ ਇਹ ਬਹਾਨਾ ਬਣਾਇਆ ਕਿ ਉਸ ਨੂੰ ਨਿੰਮੀ ਦੇ ਨਾਲ ਨਾ ਰਹਿਣ ਕਾਰਨ ਬੜੀ ਪਰੇਸ਼ਾਨੀ ਹੁੰਦੀ ਹੈ। ਉਹ ਆਪਣੀ ਪਤਨੀ ਤੇ ਬੱਚੇ ਨੂੰ ਵਾਪਸ ਦਿੱਲੀ ਲੈ ਜਾਣਾ ਚਾਹੁੰਦਾ ਹੈ। ਪਰ ਮੈਂ ਉਸ ਨੂੰ ਕਿਹਾ ਕਿ ਜੇ ਉਹਨਾਂ ਦੋਨਾਂ ਨੂੰ ਲੈ ਗਿਆ ਤਾਂ ਮੈਂ ਕਿਸ ਨੂੰ ਦੇਖ ਕੇ ਜਿਊਂਗਾ। ਉਦੋਂ ਤਾਂ ਉਹ ਚੁੱਪ ਰਿਹਾ। ਥੋੜ੍ਹੀ ਦੇਰ ਬਾਅਦ ਮੁੰਡੇ ਬਹੂ ਦੇ ਬਹਿਸ ਕਰਨ ਦੀ ਆਵਾਜ਼ ਆਉਣ ਲੱਗੀ। ਪਹਿਲਾਂ ਤਾਂ ਮੈਂ ਬੈਠਾ ਰਿਹਾ, ਫਿਰ ਉਹਨਾਂ ਦੇ ਝਗੜੇ ਦੀ ਵਜ੍ਹਾ ਜਾਣਨ ਲਈ ਚੁੱਪਚਾਪ ਉੱਠ ਕੇ ਕਮਰੇ ਦੇ ਬਾਹਰ ਖੜ੍ਹਾ ਹੋ ਗਿਆ। ਫਿਰ ਜੋ ਸੁਣਿਆ ਕੀ ਦੱਸਾਂ। ਦਿਲ ਵਿੱਚ ਆ ਰਿਹਾ ਸੀ ਕਿ ਧਰਤੀ ਫਟ ਜਾਵੇ ਤੇ ਮੈਂ ਉਸ ਵਿੱਚ ਸਮਾ ਜਾਵਾਂ। ਇੰਨਾ ਵੱਡਾ ਇਲਜ਼ਾਮ। ਅੱਜ ਮੇਰੇ ਤੇ ਨਿੰਮੀ ਨੇ ਇਹ ਇਲਜ਼ਾਮ ਲਗਾਇਆ ਕਿ ਮੈਂ ਉਸ 'ਤੇ ਬੁਰੀ ਨਜ਼ਰ ਰੱਖਦਾ। ਹੈਰਾਨੀ ਦੀ ਗੱਲ ਇਹ ਹੈ ਕਿ ਮੇਰੇ ਆਪਣੇ ਪੁੱਤ ਨੇ ਉਸ ਦੀ ਗੱਲ 'ਤੇ ਇਤਰਾਜ਼ ਨਹੀਂ ਕੀਤਾ, ਬਲਕਿ ਉਹ ਉਸ ਨਾਲ ਕਾਫੀ ਸਹਿਮਤ ਦਿਖਿਆ। ਸਾਡਾ ਆਪਣਾ ਖੂਨ ਆਪਣੇ ਬਾਪ ਨੂੰ ਹੁਣ ਤੱਕ ਪਹਿਚਾਣ ਨਾ ਸਕਿਆ। ਉਹ ਤਾਂ ਚਲੋ ਪਰਾਈ ਏ, ਉਸ ਨੂੰ ਮੇਰੇ ਸੁਭਾਅ ਬਾਰੇ ਕੀ ਪਤਾ, ਪਰ ਮੇਰੀ ਆਪਣੀ ਔਲਾਦ। ਸਾਰੀ ਜ਼ਿੰਦਗੀ ਮੈਂ ਕਿਸੇ ਦੂਜੀ ਔਰਤ 'ਤੇ ਨਜ਼ਰ ਨਹੀਂ ਰੱਖੀ, ਹੁਣ ਇਸ ਉਮਰ ਵਿੱਚ ਮੈਂ ਗੰਦੀ ਨਜ਼ਰ ਰੱਖੂੰਗਾ, ਉਹ ਵੀ ਆਪਣੇ ਹੀ ਘਰ ਦੀ ਲਕਸ਼ਮੀ 'ਤੇ, ਆਪਣੇ ਹੀ ਪੁੱਤ ਦੀ ਘਰਵਾਲੀ 'ਤੇ। ਕਿੱਥੇ ਜਾ ਕੇ ਮਰਾਂ ਮੈਂ? ਇੰਨਾ ਗੰਦਾ ਇਲਜ਼ਾਮ, ਉਹ ਵੀ ਜ਼ਿੰਦਗੀ ਦੇ ਅਜਿਹੇ ਮੋੜ 'ਤੇ। ਅੱਜ ਦਿਲ ਫਟ ਗਿਆ। ਤੂੰ ਕਿਉਂ ਚਲੀ ਗਈ ਮੈਨੂੰ ਛੱਡ ਕੇ? ਮੈਂ ਹੁਣ ਤੱਕ ਜਿਉ ਕੇ ਕੀ ਕਰ ਰਿਹਾ? ਮੈਨੂੰ ਆਪਣੇ ਕੋਲ ਬੁਲਾ ਲੈ। 16 ਸਤੰਬਰ। ਫਿਰ ਉਹੀ ਇਕੱਲਾਪਣ, ਉਹੀ ਸੰਨਾਟਾ। ਅੱਜ ਰਮਨ ਆਪਣੀ ਪਤਨੀ ਨਿੰਮੀ ਤੇ ਪੁੱਤ ਨੀਰਜ ਨੂੰ ਲੈ ਕੇ ਦਿੱਲੀ ਵਾਪਸ ਚਲਿਆ ਗਿਆ। ਰਹਿ ਗਿਆ ਮੈਂ ਇੱਕਦਮ ਇਕੱਲਾ। ਜਿਸ ਔਲਾਦ ਦੇ ਲਈ ਅਸੀਂ ਆਪਣਾ ਸੁੱਖ ਚੈਨ ਭੁੱਲ ਕੇ ਸਾਰੀ ਜ਼ਿੰਦਗੀ ਤਿਆਗ ਕਰਦੇ ਹਾਂ, ਉਹਨਾਂ ਦੀ ਵਾਰੀ ਆਉਣ 'ਤੇ ਉਹ ਉਸ ਵਕਤ ਮੂੰਹ ਫੇਰ ਲੈਂਦੇ ਨੇ ਜਦ ਅਸੀਂ ਬਿਲਕੁਲ ਮਜਬੂਰ ਤੇ ਬੇਸਹਾਰਾ ਹੋ ਜਾਂਦੇ ਹਾਂ।
ਅੱਜ ਜਿੰਨਾ ਇਕੱਲਾਪਣ ਮੈਂ ਕਦੇ ਮਹਿਸੂਸ ਨਹੀਂ ਕੀਤਾ। ਤੂੰ ਵੀ ਕਿੰਨੀ ਨਿਰਮੋਹੀ ਨਿਕਲੀ। ਸਾਰੀ ਜ਼ਿੰਦਗੀ ਸਾਥ ਨਿਭਾਉਣ ਦੀਆਂ ਕਸਮਾਂ ਖਾ ਕੇ ਵੀ ਮੈਨੂੰ ਇਕੱਲਾ ਛੱਡ ਕੇ ਚਲੀ ਗਈ। ਕੀ ਕਰਾਂ ਮੈਂ, ਕਿਵੇਂ ਜੀਵਾਂ? ਹੁਣ ਇਕੱਲੇ ਘਰ ਵਿੱਚ ਦੀਵਾਰਾਂ ਨਾਲ ਸਿਰ ਫੋੜਦੇ ਹੋਏ ਨਹੀਂ ਰਿਹਾ ਜਾਂਦਾ। ਮੈਨੂੰ ਆਪਣੇ ਕੋਲ ਬੁਲਾ ਲੈ, ਮੈਂ ਪਾਗਲ ਹੋ ਜਾਊਂਗਾ। ਮੈਨੂੰ ਇਸ ਇਕੱਲੇਪਨ ਤੋਂ ਡਰ ਲੱਗਦਾ ਹੈ। ਇਸ ਤੋਂ ਬਾਅਦ ਵਾਲੇ ਪੇਜ ਖਾਲੀ ਸੀ। ਉਹਨਾਂ 'ਤੇ ਕੁਝ ਵੀ ਨਹੀਂ ਸੀ ਲਿਖਿਆ। ਕੁਝ ਲਿਖਦੇ ਵੀ ਕਿਵੇਂ? ਉਹ ਸਦਮੇ ਵਿੱਚ ਜੋ ਸੀ। ਇਹ ਇਲਜ਼ਾਮ, ਉਸ ਤੋਂ ਬਾਅਦ ਇਹ ਜ਼ਖਮ। ਉਹਨਾਂ ਦਾ ਜੀਵਨ ਪੜ੍ਹਦੇ ਹੋਏ ਅੱਖਾਂ ਵਿੱਚੋਂ ਹੰਝੂ ਵਹਿ ਨਿਕਲੇ। ਉਸ ਦਾ ਕਲੇਜਾ ਫਟਣ ਲੱਗਾ। ਮੈਂ ਸੱਚਮੁੱਚ ਪਾਗਲ ਹੋ ਗਈ ਸੀ। ਰਮਨ ਸਹੀ ਕਹਿੰਦੇ ਸੀ, ਮੇਰੀ ਸੋਚ ਹੀ ਗੰਦੀ ਹੋ ਗਈ ਹੈ। ਮੈਂ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝ ਹੀ ਨਹੀਂ ਸਕੀ। ਉਹ ਇੱਕਦਮ ਸਿਸਕ ਪਈ। ਰਮਨ ਨੇ ਪਲਟ ਕੇ ਉਸ ਨੂੰ ਵੇਖਿਆ ਤੇ ਬਸ ਦੇਖਦਾ ਹੀ ਰਹਿ ਗਿਆ। ਦਿਲਾਸਾ ਦੇਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਮੈਨੂੰ ਮਾਫ ਕਰ ਦਿਓ ਰਮਨ, ਪਲੀਜ਼ ਮੈਨੂੰ ਮਾਫ ਕਰ ਦਿਓ। ਉਹ ਰੋਂਦੀ ਰਹੀ ਤੇ ਰਮਨ ਚੁੱਪਚਾਪ ਬੈਠਾ ਉਸ ਵੱਲ ਵੇਖਦਾ ਰਿਹਾ। ਕਹਾਣੀ ਕਿਵੇਂ ਦੀ ਲੱਗੀ, ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਕਿ ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਹਾਣੀ ਸੁਣਨ ਲਈ ਤੇ ਆਪਣਾ ਕੀਮਤੀ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।